ਲੁਧਿਆਣਾ 'ਚ ਕੱਪੜਾ ਵਪਾਰੀ ਦੇ ਬੇਟੇ ਤੇ ਹੋਈ ਫਾਇਰਿੰਗ। ਕਾਰ 'ਚ ਸਵਾਰ ਅਣਪਛਾਤੇ ਲੋਕਾਂ ਨੇ ਚਲਾਈਆਂ ਗੋਲੀਆਂ। ਕਾਰ 'ਚ ਗੋਲੀਆਂ ਦੀ ਹੋਈ ਬੁਛਾੜ। ਲੁਧਿਆਣਾ 'ਚ ਕੱਪੜਾ ਵਪਾਰੀ ਦੇ ਪੁੱਤਰ ਤੇ ਗੋਲੀ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਘਟਨਾ ਨਗਰ ਨਿਗਮ ਜ਼ੋਨ ਡੀ ਨੇੜੇ ਵਾਪਰੀ। ਕਾਰੋਬਾਰੀ ਦਾ ਬੇਟਾ ਆਪਣੇ ਦੋਸਤਾਂ ਨਾਲ ਕਾਫੀ ਸ਼ਾਪ ਤੋਂ ਘਰ ਪਰਤ ਰਿਹਾ ਸੀ। ਉਦੋਂ ਕੁਝ ਨੌਜਵਾਨ ਉਸ ਦੀ BMW ਕਾਰ ਦੇ ਕੋਲ ਆ ਗਏ ਅਤੇ ਗਾਲਾਂ ਕੱਢਣ ਲੱਗ ਪਏ। ਕੁਝ ਹੀ ਦੇਰ ਵਿੱਚ ਉਹ ਬਦਮਾਸ਼ਾਂ ਨੇ ਫਾਇਰਿੰਗ ਸ਼ੁਰੂ ਕਰ ਦਿੱਤੀ। ਕੱਪੜਾ ਵਪਾਰੀ ਦੇ ਲੜਕੇ ਨੇ ਕਿਸੇ ਤਰ੍ਹਾਂ ਕਾਰ ਭਜਾ ਕੇ ਹਮਲਾਵਰਾਂ ਤੋਂ ਆਪਣੀ ਜਾਨ ਬਚਾਈ। ਜਾਣਕਾਰੀ ਦਿੰਦੇ ਹੋਏ ਸਰਾਭਾ ਨਗਰ ਦੇ ਕੱਪੜਾ ਵਪਾਰੀ ਸੰਜੀਵ ਭਾਰਦਵਾਜ ਨੇ ਦੱਸਿਆ ਕਿ ਬੀਤੀ ਰਾਤ ਉਸ ਦਾ ਲੜਕਾ ਗੈਰੀ ਭਾਰਦਵਾਜ ਆਪਣੇ ਦੋ ਦੋਸਤਾਂ ਨਾਲ ਘਰ ਪਰਤ ਰਿਹਾ ਸੀ ਤਾਂ ਰਸਤੇ 'ਚ ਉਹਨਾਂ ਦੀ ਕਾਰ ਅੱਗੇ ਆ ਰਹੀ ਕਾਰ ਨੇ ਪਹਿਲਾਂ ਉਹਨਾਂ ਨੂੰ ਟੱਕਰ ਮਾਰੀ ਅਤੇ ਫਿਰ ਫਾਇਰਿੰਗ ਸ਼ੁਰੂ ਕਰ ਦਿੱਤੀ, ਜਿਸ ਤੋਂ ਬਾਅਦ ਉਸ ਦੇ ਲੜਕੇ ਨੇ ਕਿਸੇ ਤਰ੍ਹਾਂ ਆਪਣੀ ਕਾਰ ਦੀ ਰਫ਼ਤਾਰ ਵਧਾ ਕੇ ਹਮਲਾਵਰਾਂ ਤੋਂ ਆਪਣੀ ਜਾਨ ਬਚਾਈ। ਭਾਰਦਵਾਜ ਨੇ ਦੱਸਿਆ ਕਿ ਇਹ ਘਟਨਾ ਉਹਨਾਂ ਦੇ ਪੁੱਤਰ ਗੈਰੀ ਭਾਰਦਵਾਜ ਨਾਲ ਬੀਤੀ ਰਾਤ ਨਗਰ ਨਿਗਮ ਦੇ ਦੀਪ ਨਗਰ ਨੇੜੇ ਵਾਪਰੀ। ਹਮਲਾਵਰਾਂ ਇੱਕ ਚਿੱਟੇ ਰੰਗ ਦੀ ਬਰੇਜ਼ਾ ਕਾਰ ਵਿੱਚ ਆਏ ਸਨ। ਉਹਨਾਂ ਨੇ ਆਪਣੀ ਕਾਰ ਉਸ ਦੇ ਪੁੱਤਰ ਦੀ ਕਾਰ ਦੇ ਕੋਲ ਖੜ੍ਹੀ ਕਰ ਦਿੱਤੀ ਅਤੇ ਗੋਲਾਬਾਰੀ ਸ਼ੁਰੂ ਕਰ ਦਿੱਤੀ। ਬਦਮਾਸ਼ਾਂ ਨੇ ਲਗਾਤਾਰ ਤਿੰਨ ਚਾਰ ਰਾਊਂਡ ਫਾਇਰ ਕੀਤੇ, ਜੋ ਕਾਰ ਨੂੰ ਛੂਹ ਗਏ। ਹਮਲਾਵਰ ਗੈਰੀ ਦੀ ਲਗਾਤਾਰ ਰੈਕੀ ਕਰ ਰਹੇ ਸਨ। ਗੈਰੀ ਜਦੋਂ ਤੋਂ ਬੰਗਲੌਰ ਤੋਂ ਲੁਧਿਆਣੇ ਆਇਆ ਸੀ, ਉਦੋਂ ਤੋਂ ਹੀ ਹਮਲਾਵਰ ਉਸ ਦਾ ਪਿੱਛਾ ਕਰ ਰਹੇ ਸਨ। ਥਾਣਾ ਡਿਵੀਜ਼ਨ ਨੰਬਰ 5 ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਐਸਐਚਓ ਵਿਜੇ ਕੁਮਾਰ ਨੇ ਦੱਸਿਆ ਕਿ ਉਹ ਮਾਮਲੇ ਦੀ ਜਾਂਚ ਕਰ ਰਹੇ ਹਨ। ਹਮਲਾਵਰਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਬੇਟਾ ਹੀਬੀ ਚੋਂ ਨਾ ਆਪਣਾ ਕੌਫੀ ਪੀ ਕੇ ਨਿਕਲ ਰਿਹਾ ਸੀ।
ਕਿਹੜਾ ਇਲਾਕਾ?
BRS ਕਿੱਥੇ ਹੈ? ਸਰਾਭਾ ਨਗਰ ਕਾਰਪੋਰੇਸ਼ਨ ਦੇ ਕੋਲ, ਡੀ ਜ਼ੋਨ ਦੇ ਬਾਹਰ। ਉਹ ਹੀਬੀ ਚੋਂ ਕੌਫੀ ਪੀ ਕੇ ਬਾਹਰ ਨਿਕਲ ਰਹੇ ਸੀ, ਤਿੰਨ ਫਰੈਂਡ ਸੀਗੇ ਤੇ ਇੱਕਦਮ ਕਿਸੇ ਗੱਡੀ ਨੇ ਇਹਨਾਂ ਦਾ ਪਿੱਛਾ ਕੀਤਾ। ਇਹਨਾਂ ਨੂੰ ਇੰਝ ਲੱਗਿਆ ਵੀ ਕੋਈ ਗੱਡੀ ਪਿੱਛਾ ਕਰ ਰਹੀ ਹੈ ਤੇ ਇਹਨਾਂ ਨੇ ਦੇਖਿਆ ਤੇ ਇਹਨਾਂ 'ਚ ਉਹ ਨਾਲ ਲਿਆ ਕੇ ਉਹਨਾਂ ਨੇ ਗੱਡੀ ਮਾਰੀ ਤੇ ਦੋ ਤਿੰਨ ਵਾਰੀ ਅੱਛੀ ਤਰ੍ਹਾਂ ਗੱਡੀ ਮਾਰੀ ਤੇ ਬਿਲਕੁਲ ਗੱਡੀ ਡੈਮੇਜ ਕਰਤੀ। ਫਿਰ ਉਹਨਾਂ ਨੇ ਨਾਲ ਹੀ ਫਾਇਰਿੰਗ ਸ਼ੁਰੂ ਕਰਤੀ। ਉਹਨਾਂ ਨੇ ਅੰਧਾਧੁੰਦ ਫਾਇਰਿੰਗ ਕੀਤੀ ਇਹਨਾਂ ਤੇ ਨਾ। ਤੇ ਇਹ ਨਹੀਂ ਪਤਾ, ਕਾਫੀ ਗੋਲੀਆਂ ਚੱਲੀਆਂ ਤੇ ਗੋਲੀਆਂ ਅਜੇ ਵੀ ਗੱਡੀ ਦੇ ਵਿੱਚ ਨੇ।
ਕਿੰਨੀਆਂ ਗੋਲੀਆਂ ਚੱਲੀਆਂ?
ਇੱਕ ਨੀਚੇ ਵੀ ਹੈ, ਗੱਡੀ ਦੀ ਡੋਰ ਤੇ ਵੀ ਲੱਗੀ ਹੋਈ ਹੈ, ਸਾਰੇ ਸ਼ੀਸ਼ੇ ਸ਼ੂਸ਼ੇ ਸਭ ਡੈਮੇਜ ਹੋ ਗਏ। ਤੇ ਇਹਨਾਂ ਨੇ ਪਹਿਲਾਂ ਵੀ ਫਾਇਰਿੰਗ ਕੀਤੀ ਸੀ, ਉਹ 'ਚ ਦੋ ਮੁੰਡਿਆਂ ਨੂੰ ਪਹਿਲਾਂ ਗੋਲੀ ਲੱਗੀ ਸੀ ਤੇ ਉਹ ਫੜੇ ਨਹੀਂ ਗਏ, ਇਸ ਲਈ ਉਹਨਾਂ ਦੇ ਜ਼ਿਆਦਾ ਹੀ ਹੌਸਲੇ ਬੁਲੰਦ ਹੋਏ ਹੋਏ ਆ ਵੀ ਕੋਈ ਕਾਰਵਾਈ ਨਹੀਂ ਹੋਈ।
ਨੇ ਇਹ?
ਇਹ ਇੱਕ ਤਾਂ ਆਰੀਅਨ ਮੁੰਡਾ ਹੈ, ਮੈਨੂੰ ਪ੍ਰੋਪਰ ਨਾਮ ਨਹੀਂ ਪਤਾ ਉਹਨਾਂ ਦੇ। ਇੱਕ ਕੋਈ ਪੂਰਾ ਪੂਰਾ ਮੁੰਡਾ ਹੈਗਾ ਜਿਨ੍ਹਾਂ ਨੂੰ ਦੀਪਾ ਪੂਰੇ ਵਾਲਾ ਜੀ। ਦੋ ਜਾਣੇ ਪਹਿਚਾਣੇ ਗਏ ਆ, ਦੋ ਜਾਣਿਆਂ ਨੂੰ ਪਹਿਚਾਣਦੇ ਸੀ ਬੱਚੇ।
ਕੀ ਰੰਜਿਸ਼ ਕੀ ਹੈ ਤੁਹਾਡੇ?
ਰੰਜਿਸ਼ ਕੋਈ ਨਹੀਂ ਹੈਗੀ, ਰੰਜਿਸ਼ ਕੋਈ ਨਹੀਂ। ਇਹ ਤਾਂ ਇਹਨਾਂ 307 ਚ ਮੇਰਾ ਬੇਟਾ ਗਵਾਹ ਹੈ। ਜਦੋਂ ਪਹਿਲਾਂ ਇਹਨਾਂ ਨੇ ਫਾਇਰਿੰਗ ਕੀਤੀ ਸੀ, ਦੋ ਬੱਚਿਆਂ ਦੇ ਪਹਿਲਾਂ ਗੋਲੀ ਲੱਗੀ ਸੀ ਤੇ ਉਹ ਉਹਨਾਂ ਦੇ ਇਹਨਾਂ ਦੇ ਨਾਮ ਪਰਚੇ ਤੇ ਦਰਜ ਨੇ ਉਸ 'ਚ ਵੀ ਅਣਪਛਾਤਿਆਂ 'ਚ, ਤੇ ਇਸ ਕਰਕੇ ਉਹਨਾਂ ਨੇ ਫਾਇਰਿੰਗ ਕੀਤੀ ਹੈ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੈਂ ਸੰਜੀਵ ਭਾਰਦਵਾਜ।
ਕਿੱਥੇ ਰਹਿੰਦੇ ਹੋ?
8B Sarabha Nagar Malhar road ਤੇ ਮੇਨ ਤੇ।
ਅੱਛਾ ਜੀ, ਕੀ ਹੋਇਆ ਅੱਜ?
ਅੱਜ ਮੇਰਾ ਬੇਟਾ ਆਪਣੇ ਗੈਰੀ ਭਾਰਦਵਾਜ ਆਪਣੇ ਦੋ ਦੋਸਤਾਂ ਨਾਲ ਜਦੋਂ ਸਰਾਭਾ ਨਗਰ ਤੇ ਆਪਣੇ ਦੋਸਤਾਂ ਨਾਲ ਖਾ ਪੀ ਕੇ ਰਣਜੀਤ ਸਿੰਘ ਨਗਰ ਨਹਿਰ ਦੇ ਪੁਲ ਤੋਂ ਜਦੋਂ ਕਾਰਪੋਰੇਸ਼ਨ ਵੱਲ ਮੁੜਿਆ, ਉਹਦੇ ਬਰਾਬਰ ਆ ਕੇ ਗੱਡੀ ਆਈ ਤੇ ਉਹਦੇ ਬਰਾਬਰ ਜਦੋਂ ਖੜੀ ਹੋਈ, ਉਹਨੇ ਨਾਲ ਹੀ ਦੇਖਿਆ, ਰਾਈਟ ਵੱਲ ਦੇਖਿਆ, ਇੰਨੇ 'ਚ ਉਹਨੇ ਗਨ ਕੱਢੀ ਹੋਈ ਸੀ, ਉਹਨੇ ਫਾਇਰਿੰਗ ਕਰਤੀ। ਇਹਨੇ ਗੱਡੀ ਦੇ ਸਪੀਡ ਸਪੀਡ ਦੇ ਕੇ ਝੁੱਕ ਕੇ ਗੱਡੀ ਅੱਗੇ ਕਰਤੀ, ਪਿੱਛੇ ਵਾਲੇ ਦੇ ਕੋਲ ਗੱਡੀਆਂ ਉਹਦੇ ਛਾਤੀ ਦੇ ਕੋਲੋਂ ਲੰਘ ਕੇ ਦਰਵਾਜ਼ੇ 'ਚ ਵੱਜੀਆਂ ਸ਼ੀਸ਼ਾ ਤੋੜ ਕੇ, ਤੇ ਉਹਨਾਂ ਨੇ ਵਿੱਚ ਗੱਡੀ ਮਾਰੀ ਦੋ ਤਿੰਨ ਵਾਰੀ ਤੇ ਬੜੀ ਕੋਸ਼ਿਸ਼ ਕੀਤੀ ਉਹਨਾਂ ਨੇ ਪਿੱਛੇ ਦੁਬਾਰਾ, ਪਰ ਇਹ ਗੱਡੀ ਭਜਾਣ ਕਰਕੇ ਵੀ ਇਹ ਬਚ ਗਏ, ਉੱਥੋਂ ਨਿਕਲ ਗਏ।
ਕਿਹੜੀ ਗੱਡੀ ਸੀ, ਕਿੰਨੇ ਬੰਦੇ ਸੀ ਜਿਹਨੇ ਹਮਲਾ ਕੀਤਾ?
ਉਹਦੇ ਅੱਗੇ ਦੋ ਜਿਹੜੇ ਜਾਣੇ ਸੀ, ਉਹਨਾਂ ਨੂੰ ਪਹਿਚਾਣਦੇ, ਬਾਈ ਨੇਮ ਵੀ ਜਾਣਦੇ ਨੇ। ਉਹਨਾਂ ਦੀ ਫੋਟੋ ਪੁਲਿਸ ਨੂੰ ਦੇ ਦਿੱਤੀਆਂ ਗਈਆਂ ਨੇ। ਤੇ ਉਹ ਗੱਡੀ ਕਿਹੜੀ ਕਿਹੜੀ ਸੀ? ਵਾਈਟ ਬਰੀਜ਼ਾ ਵਾਈਟ ਗੱਡੀ ਸੀ ਤੇ ਪਿੱਛੇ ਤਿੰਨ ਚਾਰ ਜਾਣੇ ਸੀ, ਫੁੱਲ ਗੱਡੀ ਫੁੱਲ ਸੀ ਜੀ।
ਠੀਕ ਹੈ, ਤੇ ਕਿਹੜੇ ਬੰਦੇ ਪਛਾਣੇ ਗਏ ਨੇ, ਉਹਨਾਂ ਦਾ ਕੀ ਨਾਮ ਹੈ?
ਇੱਕ ਆਰੀਅਨ ਹੈ ਲੜਕਾ।
ਇੱਕ ਆਰਿਅਨ ਹੈ ਜੀ।
ਇੱਕ ਦੀਪਾ ਪੂਰਾ।
ਇੱਕ ਦੀਪਾ ਪੂਰਾ ਹੈ ਜੀ।
ਕੋਈ ਰੰਜਿਸ਼ ਹੈਗੀ ਪੁਰਾਣੀ?
ਰੰਜੀਸ਼ ਪੁਰਾਣੇ ਜੀ।
ਰੰਜਿਸ਼ ਕੋਈ ਨਹੀਂ ਗੀ।
ਰੰਜਿਸ਼ ਕੋਈ ਨਹੀਂ ਜੀ। ਮਾਡਲ ਟਾਊਨ ਪਹਿਲਾਂ ਇਹਦੇ ਦੋਸਤਾਂ ਤੇ ਇਹਦੇ ਤੇ ਇਹ ਗੈਰੀ ਭਾਰਦਵਾਜ ਤੇ ਫਾਇਰਿੰਗ ਹੋਈ ਸੀ, ਜਿਹ 'ਚ ਇਹ ਗਵਾਹ ਸੀਗਾ ਉਸ ਕੇਸ 'ਚ। ਇਹਦੇ ਨਾਲ ਦੇ ਦੋਸਤਾਂ ਨੂੰ ਇੱਕ ਨੂੰ ਦੋ ਗੋਲੀਆਂ ਨੇ, ਇੱਕ ਗੋਲੀ ਲੱਗੀ ਸੀ। ਉਹ 'ਚੋਂ ਜਿਹੜੇ 6 ਬਾਈ ਨੇਮ ਸੀਗੇ, 20 ਬੰਦੇ ਦੂਜੇ ਸੀਗੇ, ਉਹ 'ਚ ਬਾਈ ਨੇਮ ਵਾਲਾ ਕੋਈ ਨਹੀਂ ਫੜਿਆ ਗਿਆ। ਅਣਜਾਣ ਤਿੰਨ ਚਾਰ ਅਰੈਸਟ ਹੋਏ ਨੇ, ਉਹਨਾਂ ਦੀ ਜ਼ਮਾਨਤਾਂ ਹੋ ਗਈਆਂ ਨੇ। ਉਹ ਇਹਨਾਂ ਨੂੰ ਦੁਬਾਰਾ ਮਾਰਨ ਨੂੰ ਫਿਰਦੇ ਨੇ।
ਲੁਧਿਆਣਾ ਲਾਈਵ ਦੇ ਲਈ ਅਮਿਤ ਥਾਪੜ ਦੀ ਰਿਪੋਰਟ।